ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਦੋਸਤ Manu maur। ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ Punjab Patwari 2025 ਦਾ Official ਨੋਟੀਫਿਕੇਸ਼ਨ ਆਊਟ ਹੋ ਚੁੱਕਾ ਹੈ। ਚਲੋ ਮੈਂ ਤੁਹਾਨੂੰ ਰੀਡ ਕਰਾ ਦੇਣਾ ਕੀ ਕੀ ਨੋਟੀਫਿਕੇਸ਼ਨ ਵਿੱਚ ਮੈਂਸ਼ਨ ਕੀਤਾ ਹੋਇਆ। ਸੋ ਇਹ ਨੋਟੀਫਿਕੇਸ਼ਨ ਆਊਟ ਹੋਇਆ, ਇਸ ਵਿੱਚ ਸਭ ਤੋਂ ਪਹਿਲਾਂ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਮਾਲ ਪਟਵਾਰੀ ਦੀ ਜਿਹੜੀ 1001 ਭਰਤੀਆਂ ਆਊਟ ਹੋਣਗੀਆਂ, ਮਤਲਬ ਕਿ ਹੋ ਚੁੱਕੀਆਂ ਨੇ ਤੇ ਬਟ ਆਨਲਾਈਨ ਜਿਹੜਾ ਅਪਲਾਈ ਕਰਨ ਦਾ ਲਿੰਕ ਆ ਉਹ ਇਸ ਮੰਥ ਦੇ ਐਂਡ ਤੱਕ ਜਨਰੇਟ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਸਾਰਾ ਇਸ ਨੂੰ ਧਿਆਨ ਨਾਲ ਤੁਸੀਂ ਪੜ੍ਹ ਲਓ। ਤੇ ਇੱਕ ਹੋਰ ਖਬਰ ਤੁਹਾਨੂੰ ਦੇਣੀ ਸੀ, ਇਸ ਪੋਸਟ ਨੂੰ ਕੌਣ-ਕੌਣ ਅਪਲਾਈ ਕਰ ਸਕਦੇ ਨੇ। ਜੇਕਰ ਤੁਸੀਂ ਗ੍ਰੈਜੂਏਸ਼ਨ ਪਾਸ ਹੋ, ਠੀਕ ਹੈ, ਗ੍ਰੈਜੂਏਸ਼ਨ ਪਾਸ ਹੋ, BA, BCom, BSc, ਜੋ ਵੀ ਗ੍ਰੈਜੂਏਸ਼ਨ ਕੀਤੀ ਹੈ ਤੁਸੀਂ, ਐਂਡ ਤੁਹਾਡੇ ਕੋਲ 120 ਘੰਟਿਆਂ ਵਾਲਾ ਕੰਪਿਊਟਰ ਸਰਟੀਫਿਕੇਟ ਹੋਣਾ ਮੈਂਡੇਟਰੀ ਹੈ। ਜੇਕਰ ਇਹ ਦੋ ਸਰਟੀਫਿਕੇਟ ਤੁਹਾਡੇ ਕੋਲ ਹੈ, ਇੱਕ ਤਾਂ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਤੇ ਇੱਕ 120 ਘੰਟਿਆਂ ਵਾਲਾ ISO computer certificate, ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਹੁਣ ਕਾਫੀ ਬੱਚਿਆਂ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੁੰਦੀ ਆ, ਬਟ 120 ਘੰਟਿਆਂ ਵਾਲਾ ਇਹ ਸਰਟੀਫਿਕੇਟ ਉਹਨਾਂ ਕੋਲ ਨਹੀਂ ਹੁੰਦਾ। ਫਿਕਰ ਨਾ ਕਰੋ, ਇਸ ਪ੍ਰੋਬਲਮ ਦਾ ਵੀ ਤੁਹਾਡਾ ਹੱਲ ਹੋ ਜਾਵੇਗਾ। ਇਹ ਮੇਰਾ WhatsApp number ਹੈ, ਤੁਸੀਂ ਇਸ ਨੰਬਰ ਤੇ ਮੈਨੂੰ WhatsApp message ਜਾਂ ਕਾਲ ਕਰ ਸਕਦੇ ਹੋ। ਐਂਡ ਇਹ 120 ਘੰਟਿਆਂ ਵਾਲਾ ਕੰਪਿਊਟਰ ਕੋਰਸ ਤੁਸੀਂ ਆਨਲਾਈਨ ਕਿਵੇਂ ਕਰ ਸਕਦੇ ਹੋ, ਕੋਰਸ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਆਪਣਾ ਸਰਟੀਫਿਕੇਟ ਕਿਵੇਂ ਹਾਸਲ ਕਰ ਸਕਦੇ ਹੋ, ਐਂਡ ਫਿਰ ਇਹ ਤੁਸੀਂ ਪੋਸਟ ਈਜ਼ੀਲੀ ਫਿਲ ਕਰ ਸਕੋਗੇ। ISO computer course ਬਾਰੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ WhatsApp ਤੇ ਮੈਨੂੰ ਮੈਸੇਜ ਜਾਂ ਕਾਲ ਕਰਕੇ ਈਜ਼ੀਲੀ ਪੁੱਛ ਸਕਦੇ ਹੋ। ਕਿ ਦੋਸਤੋ, ਜੇਕਰ ਵੀਡੀਓ ਬੈਨੀਫੀਸ਼ੀਅਲ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।